ਚੱਲ ਦੋ ਰੱਖ, ਇੱਕ ਉੱਧਰ ਰੱਖ ਦੇ, ਇੱਕ ਉੱਧਰ ਰੱਖ।
ਥੱਲੇ ਨਾ ਆ ਜੀ, ਹੁਣ ਦੋ ਰੱਖ ਦੇ ਇੱਥੇ।
ਚੁੱਕ ਕੇ ਰੱਖਣੀ ਆ।
ਨਾ ਨਾ, ਚੁੱਕ ਚੁੱਕ ਕੇ ਆ ਕੰਮ।
ਉਹ ਮੁੰਡਾ ਹੱਥ ਪਾ ਦੂ ਨਾਲ, ਹੱਥ ਪਾ ਦੂ ਨਾਲ।
ਇੱਧਰ ਆ।
ਚੁੱਕ ਚੁੱਕ ਦੇ।
ਵੇਖੋ ਵੇਖੋ, ਐ ਦੇਸੀ ਖੁਰਾਕਾਂ ਮੁੰਡਿਆ।
ਦੇਸੀ ਆ।
ਓਏ, ਹੁਣ ਦੂਜੀ ਤੇ ਲਾਇਆ। ਇਹ ਵੀ ਬੂਹੇ ਦਾ ਫਾਇਦਾ ਫਿਰ।
ਲਓ ਜੀ, ਆ ਆ ਗਿਆ ਜੀ ਅਰਸ਼ ਤੇ ਅਸੀਂ ਅੱਜ ਚੱਲੇ ਆ, ਸਾਡਾ ਵੀਰ ਆਇਆ ਕੈਨੇਡਾ ਤੋਂ, ਉਹਨੂੰ ਮਿਲਣ। ਚੱਲੀਏ ਵੀਰ? ਚਲੋ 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 ਚਲੋ। ਬੂੰਦੀ ਲੈ ਚੱਲੀਏ ਵੀਰ ਲਈ। ਵਿਆਹ ਵੇਖ ਕੇ ਆਇਆ ਤੂੰ।
ਚਲੋ ਚੱਲੀਏ।
ਚਲੋ ਜੀ। ਤੁਹਾਡਾ ਭਲਾ ਜੇ, ਬੂਹਾ ਬੜੀ ਜ਼ੋਰ ਦੀ। ਬਾਏ।
ਇੱਕ ਲੱਤ ਤੇ ਖਲੋ ਕੇ ਸਲਾਮੀ ਦੇ ਦਿੰਦਾ।
ਓ ਤੇਰਾ। ਓਏ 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 ਓਏ। ਓ ਵੀਡੀਓ। ਬਹੁਤ ਹੀ ਔਖੇ ਲੰਘ ਕੇ ਆਏ ਅਸੀਂ, ਬਹੁਤ ਔਖੇ ਲੰਘ ਕੇ ਆਏ ਅਸੀਂ।
ਖਤਰੋਂ ਕੇ ਖਿਲਾੜੀ ਬਣੇ।
ਖਤਰੋਂ ਕੇ ਖਿਲਾੜੀ ਬਣੇ ਹਾਂ, ਖਤਰੋਂ ਕੇ ਖਿਲਾੜੀ। ਬਹੁਤ ਔਖੇ।
ਵੀਰ ਕਣਕ ਬੀਜ ਰਿਹਾ ਵਾ। ਆਹ ਤੇ ਹੋ ਗਈ ਕਣਕ ਤੇ ਆਹ ਡਾਈ।
ਇਹ ਹੋ ਗਈ ਡਾਈ।
ਅੱਛਾ, ਤੇ ਇਹ ਦੋਵੇਂ ਇਕੱਠੇ ਇਕੱਠੇ ਖਿਲਰਨਗੇ ਕਿਸ ਤਰ੍ਹਾਂ?
ਹੋਰ ਦੱਸਦੇ ਆ ਵੇ, ਹੁਣ ਚੱਲ ਲੈਣ ਦੇ।
ਅੱਛਾ, ਚਲੋ ਜੀ, ਕੰਮ ਹੋ ਗਿਆ ਰੈਡੀ। ਆਹ ਮਿੱਤਰੋ ਕਣਕ ਬੀਜੀ ਜਾਂਦੀ ਆ। ਕਣਕ ਵੇਖੋ ਬੀਜੀ ਜਾਂਦੀ, ਵੇਖੀ ਕਦੀ ਕਣਕ ਬੀਜੀ? ਆ ਮੈਂ ਦਿਖਾਉਂਦਾ ਤੁਹਾਨੂੰ, ਵੇਖ ਲਓ, ਇਸ ਤਰ੍ਹਾਂ ਬੀਜੀ ਜਾਂਦੀ ਹੈ ਕਣਕ। ਅੱਧਿਆਂ ਬੰਦਿਆਂ ਨੂੰ ਨਹੀਂ ਪਤਾ, ਉਹ ਵੇਖ ਲੈਣ ਕਿ ਕਣਕ ਇਸ ਤਰ੍ਹਾਂ ਬੀਜੀ ਜਾਂਦੀ ਆ। ਆਹੋ, ਪੁਰਾਣੇ ਸਮੇਂ ਚੜ੍ਹ ਗਏ ਹੁਣ, ਹੁਣ ਆ ਗਈਆਂ ਮਸ਼ੀਨਾਂ, ਮਸ਼ੀਨਰੀ ਆ ਗਈ, ਮਸ਼ੀਨਰੀ। ਸੌਖਾ ਕੰਮ ਹੋ ਗਿਆ, ਇੱਕੋ ਬੰਦਾ ਕਣਕ ਬੀਜ ਸਕਦਾ। ਵੇਖ ਲਓ। ਆ ਬੱਲੇ ਵੀਰ, ਕੈਨੇਡਾ ਤੋਂ ਆਇਆ, ਚੱਜ ਨਾਲ ਮਿਲ ਲਾ।
ਕੀ ਹਾਲ, ਕੀ ਹਾਲ, ਕੀ ਹਾਲ?
ਵਧੀਆ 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 ਵਧੀਆ।
ਹੋਰ ਹੋਰ ਬਾਈ ਜੀ
ਹੋਰ ਫਿਰ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ? ਮੈਂ ਵੀ
ਫੋਨ ਫੋਨ
ਇਹ ਵੀ ਹੈਗਾ ਜੀ, ਵੇਖ ਲਓ, ਇਹ ਵੀ ਹੈਗਾ ਜੀ।
ਵੀਰ ਨਹੀਂ ਮਿਲ ਗਏ ਆ, ਡਿੱਗਦੇ ਫਿਰਦੇ ਪਰ
ਸਾਲਾ ਸ਼ਰਮ ਜਿਹਾ ਕਰਦਾ ਈ।
ਆ ਵੀਰ ਤੋਂ ਆਏ ਹਾਂ, ਆ ਵੀਰ ਤੋਂ ਅਸੀਂ ਆਏ ਹਾਂ ਵੀ ਕੈਨੇਡਾ ਤੋਂ ਆਇਆ ਤੇ ਮਿਲ ਕੇ ਆਉਂਦੇ ਆ।
ਵੀਰ ਹੁਣੀ ਤੇ ਲੱਗਣ ਨਹੀਂ ਦੇ ਕੈਨੇਡਾ ਤੋਂ ਆਏ ਆ।
ਇਹਦਾ ਤੇ ਲੱਗਣ ਨਹੀਂ ਦਿਆ ਕੋਈ ਹਾਲਤ ਹੂਲਤ ਨਹੀਂ ਲੱਗਣ ਦੀ।
ਮੈਂ ਵੀਰ ਜੀ ਚੇਨਈ ਤੋਂ ਆਇਆ।
ਕਿੱਥੋਂ ਆਏ ਜੀ ਤੁਸੀਂ?
ਪਾਕਿਸਤਾਨ ਬਾਰਡਰ।
ਉੱਥੇ ਕੰਮ ਤੇ ਗਿਆ ਸੀ,
ਹਾਂਜੀ,
ਮੈਂ ਗਿਆ ਹਾਂ ਸ਼੍ਰੀਨਗਰ, ਸ਼੍ਰੀਨਗਰ ਗਿਆ।
ਉੱਥੇ ਸਿਕਿਉਰਿਟੀ ਗਾਰਡ ਲੱਗਾ ਸੀ ਮਾਲ।
ਆਹ ਕੰਬਾਈਨ ਕਿਹਨਾਂ ਦੀ ਜੀ?
ਕੰਬਾਈਨ ਆਪਣੀ ਹੈ ਤੇ ਕੰਬਾਈਨ ਹੀ ਕੰਬਾਈਨ ਆ, ਕੰਬਾਈਨ ਆ।
ਕੰਬਾਈਨ ਹੀ ਆ, ਕੰਬਾਈਨ ਹੀ ਆ। ਕੀ ਆ, ਕੀ ਆ, ਕੀ ਆ, ਕੀ ਆ? ਕੰਬਾਈਨ ਹੀ ਆ, ਕੰਬਾਈਨ ਹੀ ਆ।
ਕੀ ਆ, ਕੀ ਆ? ਕਣਕੀ ਆ, ਕਣਕੀ ਆ, ਬੀਜੀ ਜਾਂਦਾ, ਬੀਜੀ ਜਾਂਦਾ।
ਕੀ ਕੀ ਆ? ਕਣਕ ਹੀ ਆ, ਕਣਕ ਹੀ ਆ, ਬੀਜੀ ਜਾਂਦਾ ਹੈ। ਐਦਾਂ ਬੀਜੀ ਦੀ ਕਣਕ?
ਕੀ ਕੈਨੇਡਾ ਹੀ ਆ, ਕੈਨੇਡਾ ਹੀ ਆ।
ਇਦਾਂ ਹੀ ਬੀਜੀ ਦੀ।
ਉਹ ਨਹੀਂ, ਮੇਰੀ ਗੱਲ ਸੁਣ, ਜਿਹੜੀ ਕਣਕ ਆ, ਕਣਕ ਜਿਸ ਤਰ੍ਹਾਂ ਮੰਨ ਲਾ ਜੇ ਹੁਣ ਇਹ ਤੇ ਡਾਈ ਪਾਤੀ, ਕਣਕ ਪਾਤੀ ਆ, ਹੁਣ ਇਹ ਬਸ ਬੀਜੀ ਜਾਣੀ ਆ।
ਹੁਣ ਡਾਈ ਕਣਕ ਪੈ ਗਈ ਆ।
ਹਾਂ
ਬਸ ਹੁਣ ਬਿਜਾਈ ਹੋ ਗਈ ਇਹਦੀ।
ਹਾਂਜੀ।
ਹੁਣ ਇਹ 8-10 ਦਿਨਾਂ ਨੂੰ ਨਿਕਲ ਜਾਣੀ ਬਾਹਰ ਆ ਜੀ।
ਅੱਛਾ, 8-10 ਦਿਨਾਂ ਨੂੰ ਇਹ ਉੱਗ ਆਉਣੀ ਆ। ਚਲੋ, ਆਹ ਕੰਬਾਈਨ ਆ ਗਈ ਆ, ਭਾਜੀ ਹੁਣਾਂ ਦੀ ਕੰਬਾਈਨ ਵਿਖਾ ਦਿਓ।
ਕੰਬਾਈਨ
ਆ ਗਏ
ਵੱਢਣ ਵੀ ਆ ਗਏ ਇਹਦੇ, ਹਾਏ ਤੇ ਬੀਜੀ ਨਹੀਂ ਗਈ, ਵੱਢਣ ਵੀ ਆ ਗਏ ਵੀਰ ਹੋਣੀ।
ਅਜੇ ਤੇ ਬੀਜੀ ਨਹੀਂ ਗਈ ਅਜੇ ਤੱਕ।
ਉਹ ਚਲੇਗੀ, ਚਲੇਗੀ ਭਾਈ,
ਉਧਰ ਲਈ ਜਾਈ
ਉਹ ਆਪਾਂ ਸ਼ੈੱਡ ਉਧਰ ਪਾਇਆ ਵੀਰ ਜੀ, ਆ ਪਰਾਂ ਥੋੜੀ ਜਿਹਾ।
ਓਏ ਚਲੇਗੀ, ਚਲੇਗੀ। ਸ਼ੈੱਡ ਉਧਰ ਆ ਭਾਜੀ ਉਹਨਾਂ ਦਾ, ਭਾਜੀ ਉਹਨਾਂ ਦਾ ਸ਼ੈੱਡ ਹੈਗਾ ਹੋਰ ਕਿਤੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਸ਼ਾਇਦ ਡਾਊਨ ਤੇ ਪਾਇਆ ਵਾ। ਵਿਊ ਰਿਵਿਊ ਤੁਹਾਨੂੰ ਵਧੀਆ। ਹੁਣ ਜੈਨੂਅਨ ਕੰਮ ਕਰਨਾ,
ਵਿਊ ਦਿਖਾਉਨੇ ਆ ਤੇ ਆਵੇ ਦਿਖਾਉਣ ਤੇ ਦੇ ਵਿਊ।
ਜੈਨੂਅਨ ਕੰਮ ਕਰਨਾ।
ਆਵੇ ਤੇਰੇ ਲਈ ਡੱਬੀਆਂ ਲੈ ਕੇ ਆਏ, ਅੱਗ ਲਾ।
ਅੱਗ ਕਿਹਨੂੰ ਲਾਈਏ ਵੀਰ? ਅੱਗ ਬੰਦ ਕੀਤੀ ਆ, ਅੱਗ ਬੰਦ ਕੀਤੀ ਸ਼ਾਹ ਜੀ।
ਓਏ ਆ ਤੇਰੇ ਲਈ ਬੂੰਦੀ ਲੈ ਕੇ ਆਏ ਗੁਰੂਆ।
ਅੱਗ ਨਹੀਂ, ਅੱਗ ਦੇ ਗਰ ਖਾਣਾ।
ਬੰਦ ਕੀਤੀ ਤੇ ਆ ਗਈ ਆ, ਆ ਗਈ ਆ।
ਇਹ ਵੀਰ ਮੈਂ ਥੋੜਾ ਬਾਹਰ ਆ।
ਇਹ
ਇਹ ਪਰਲੀਆਂ ਪੈਲੀਆਂ ਦਵਾਈ ਆਪਾਂ ਨਹੀਂ ਲਾਈ ਪਰ
ਪੁੱਤ ਵਿਦ ਵੀਡੀਓ ਪ੍ਰੂਫ ਬਣ ਚੁੱਕੀ ਤੇਰੀ
ਜਾ ਵਿਖਾ ਦੇ।
ਇੱਧਰ ਕਿਉਂ ਨਹੀਂ ਗਈ?
ਯਾਰ, ਕੋਈ ਚੱਕਰ ਨਹੀਂ।
ਸਾਰੀ ਕਣਕ ਤੈਨੂੰ ਵਢਾਉਣੀ ਨਹੀਂ ਆ ਜੇ ਨੂੰ ਵਿਖਾ ਦੇ। ਸਾਲਾ ਭੁਜੀਆ ਵੀ ਖੁੱਲਾ ਲੈ ਗਿਆ
ਨੋ।
ਪ੍ਰਸ਼ਾਦ ਲੈ ਲਓ, ਪ੍ਰਸ਼ਾਦ ਲੈ ਲਓ।
ਵੀਰ ਜੀ। ਭੁਜੀਆ ਵੀ, ਵੀਰ ਜੀ ਭੁਜੀਆ ਵੀ ਖੁੱਲਾ ਲੈ ਗਏ।
ਉਹ ਤੇਰਾ
ਵੀਰ ਜੀ ਭੁਜੀਆ ਵੀ ਖੁੱਲਾ ਲੈ ਕੇ ਆਏ।
ਯਾਰ ਆ ਲੈ ਕੇ
ਵੱਡਾ ਹੀ ਪੈਰ ਦੇਣਾ।
ਭੁਜੀਆ ਹੀ ਆ, ਭੁਜੀਆ ਹੀ ਆ, ਖਾ ਲਿਆ ਖਾ ਲਿਆ, ਫਿਰ ਕੀ ਆ?
ਆਇਆ ਯਾਰ।
ਆਓ ਚੱਲ ਗਿਆ ਨੂੰ।
ਹਾਂ ਚਲੋ, ਕਿੱਥੇ ਜਾਣਾ ਵਾ?
ਭੁਜੀਆ ਹੋਰ ਲੈ ਲਈਏ ਨਾ ਰਾਜ।
ਹਾਂ, ਇੱਧਰ ਕਿੱਧਰ ਜਾਣਾ ਵਾ?
ਮਗਰ ਚੈੱਕ ਕਰਨਾ ਪੈਣਾ ਨਾ, ਚੈੱਕ ਕਰਨਾ ਵੀਰ ਜੀ, ਚੈੱਕ ਕਰਨਾ ਪੈਣਾ ਕੋਈ ਪੋਰ ਪਾਰ ਨਾ ਬੰਦ ਹੋਈ ਹੋਵੇ।
ਕੀ ਚੈੱਕ ਕੀ ਕਰਨਾ? ਤੇ ਇੱਥੇ ਆਪਾਂ ਤੁਰ ਸਕਦੇ ਆ?
ਹਾਂ
ਇੱਥੇ ਤੁਰ ਸਕਦੇ ਆ, ਹਜੇ ਨਹੀਂ ਕੋਈ ਚੱਕਰ। ਜਦੋਂ ਪਰ ਕਣਕ ਗਾਂਹ ਉੱਗ ਆਈ, ਫੇਰ ਨਹੀਂ ਆਪਾਂ ਤੁਰ ਸਕਦੇ।
ਫਿਰ ਨਹੀਂ, ਫਿਰ ਵੀ ਤੁਰੇ ਸਰੋ, ਪਰ ਕੋਈ ਚੱਕਰ ਤਾਂ ਨਹੀਂ ਅਜੇ।
ਤੇ ਕਮਲੇ ਅਸੀਂ।
ਹਜੇ 10 ਦਿਨ ਨਹੀਂ ਕੋਈ ਚੱਕਰ ਚ, ਪਾ ਨੱਚੀ ਜਾਓ।
ਅੱਛਾ, ਤੇ ਦੱਸ ਫਿਰ ਕੈਨੇਡਾ ਦੇ ਵਿੱਚ ਕਿੱਦਾਂ ਫਿਰ ਮਾਹੌਲ ਚੱਲ ਰਿਹਾ ਤੇਰਾ, ਜਰਨੀ ਕਿਸ ਤਰ੍ਹਾਂ ਦੀ ਰਹੀ ਫਿਰ?
ਕੈਨੇਡਾ 'ਚ ਨਸ਼ਾ ਬੜਾ ਵਾ, ਇੱਧਰ ਨੂੰ ਜ਼ਿਆਦਾ ਹੀ ਆ।
ਹੈਂ, ਨਸ਼ਾ ਹੈਗਾ ਵਾ?
ਹਾਂ, ਉਧਰ ਬਸ ਸ਼ੋਅ ਨਹੀਂ ਹੁੰਦਾ, ਇੱਧਰ ਸ਼ੋਅ ਹੋ ਜਾਂਦਾ ਆਪਣੇ ਨਾਲ।
ਤੇ ਜਿਹੜਾ ਤੂੰ ਨਸ਼ਾ ਕਰਦਾ ਉਹ ਉਧਰ ਜਾ ਕੇ ਕਰਦਾ ਰਿਹਾ ਕਿ ਨਹੀਂ ਛੱਡਦਾ?
ਮੈਂ ਤੇ ਭਰਾਵਾ ਤੈਨੂੰ ਪਤਾ ਕਿਹੜਾ ਕਰ, ਮੈਂ ਰੋਟੀ ਦਾ ਨਸ਼ਾ ਮੈਨੂੰ।
ਕਣਕ ਦਾ ਨਸ਼ਾ, ਕਣਕ ਦਾ।
ਉਹ ਬੰਦ ਹੋ ਗਿਆ, ਆਪਣੀ ਪੋਰ ਬੰਦ ਹੋ ਗਈ। ਤੁਸੀਂ ਮੈਨੂੰ ਬਿਜੀ ਉਹ ਕੀ ਕਰਤਾ, ਡਿਸਟਰਬ ਕਰਤਾ।
ਕੀ ਪੋਰ ਬੰਦ ਹੋਣਾ ਮਤਲਬ?
ਪੋਰ ਬੰਦ ਹੋ ਗਈ ਆ, ਉਹ ਗੱਡੀ ਖਲੋ ਗਿਆ ਟਰੈਕਟਰ।
ਅੱਛਾ, ਹੁਣ ਉਹਨੂੰ ਸਟਾਰਟ ਕਿਸ ਤਰ੍ਹਾਂ ਕਰਾਂਗੇ?
ਪੋਰ ਹੁੰਦੀ ਆ ਜਿੱਧਰ ਦੀ ਦਾਣੇ ਆਉਂਦੇ ਪੈਪ, ਉਹ ਬੰਦ ਹੋ ਜਾਂਦੀ।
ਓਕੇ ਓਕੇ। ਤੁਹਾਨੂੰ ਪਤਾ ਕੁਛ ਭਾਜੀ ਕਣਕ ਬਾਰੇ?
ਇਹਨੂੰ ਪਤਾ ਰੋਟੀ ਖਾਣ ਦਾ, ਇਹਨੂੰ ਖਾਣ ਪੀਣ ਤੇ ਰੱਖਿਆ ਹੋਇਆ ਸਿਹਤ ਨੂੰ।
ਮੈਂ ਭੁਜੀਆ ਖਾਣ ਲਿਆ।
ਇਹਨੂੰ ਖਾਣ ਪੀਣ ਦਾ ਪਤਾ ਬਸ, ਹੋਰ ਇਹਨੂੰ ਕੁਛ ਪਤਾ ਨਹੀਂ ਜੀ। ਭੱਜ ਕੇ ਜਾ ਭਲਾ ਲਵ, ਤੇਰੀ ਵੀਡੀਓ ਬਣਾਉਣਾ, ਉਹ ਉੱਥੇ ਤੱਕ ਜਾਣਾ ਭਲਾ ਤੂੰ। ਉਹ ਖਲੋਇਆ ਇੱਕ ਮਿੰਟ, ਲੈ ਲੈ, ਉਹ ਵੀਰ ਭੱਜ ਗਿਆ ਜੀ।
ਹੱਡ ਵੇਖੀਏ।
ਓਏ ਉਹ ਰੁਕ ਜਾ, ਗੱਲ ਤਾਂ ਸੁਣ ਲਾ। ਵੀਰ ਤੇ ਗੁੱਸਾ ਕਰ ਗਿਆ। ਅਸੀਂ ਵੀਰ ਨੂੰ ਕਿਹਾ ਕਿਉਂ ਆ ਗਿਆ ਕੈਨੇਡਾ ਤੋਂ? ਓਏ ਸੱਚੀ ਆਇਆ ਕੈਨੇਡਾ ਤੋਂ, ਤੁਹਾਨੂੰ ਦਿਖਾਉਨੇ ਵਿਦ ਪ੍ਰੂਫ। ਓਹੋ, ਇੱਥੇ ਤੁਰਿਆ ਨਹੀਂ ਆਉਂਦਾ, ਕੰਮ ਗਿੱਲਾ ਜੇ।
ਆਪਾਂ ਰੋਡ ਤੇ ਹੋਈਏ।
ਆਹੋ ਯਾਰ, ਆਪਾਂ ਰੋਡ ਤੇ ਹੋ ਜਾਈਏ। ਕੀ ਗੱਲ, ਤੁਰਿਆ ਨਹੀਂ ਜਾਂਦਾ?
ਤੁਰ ਲਿਆ ਵਾ।
ਤੁਰਨ ਡਿਆ ਤੂੰ। ਆਹ ਕੀ ਜਗ੍ਹਾ? ਚਲ ਇਹ ਵੀ ਤੁਹਾਨੂੰ ਮੈਂ ਦਿਖਾ ਕੇ ਲਿਆਉਣਾ।
ਕੀੜਾ ਵੀ ਆ।
ਕੀ ਆ ਮਿੱਤਰੋ, ਬਾਬੇ ਦੀ ਜਗ੍ਹਾ ਲੱਗਦੀ ਹੈ।
ਮਾਮਾ ਤੂੰ ਗੁੱਗਿਆ ਨਹੀਂ, ਮੈਂ ਕੁੱਦਾ ਜਾ।
ਮੇਰਾ ਭਾਰ ਵੀ ਤਾਂ ਥੋੜਾ ਨਾ, ਤੂੰ ਤੇ ਖੁੱਬਣਾ ਹੀ ਆਪੇ, ਐਡਾ ਤੇ ਤੇਰਾ ਭਾਰ ਆ। ਹੈ, ਖੁੱਬ ਗਿਆ ਸੀ?
ਆਹ ਨਿਕਲ ਆਇਆ।
ਖੁੱਬ ਜਾਣਾ ਹੀ। ਚੱਲ। ਅੱਛਾ, ਜਗ੍ਹਾ ਹੈ ਤੀਰਾਂ ਦੀ। ਕਿੱਡਾ ਵੇਲਾ ਮਾਹੌਲ ਜਿਹਾ, ਕਿੱਡਾ ਵਧੀਆ ਮਾਹੌਲ ਯਾਰ ਇੱਥੇ ਹਨਾ, ਐ ਸ਼ਾਂਤੀ ਜੀ, ਰਮਾਨ ਨਾਲ ਇੱਥੇ ਆਣ ਕੇ ਭਾਵੇਂ ਬੈਠੇ ਰਹੋ, ਗੱਲਾਂ ਬਾਤਾਂ ਮਾਰੀ ਜਾਓ। ਫੋਨ ਦੀ ਜ਼ਿੰਦਗੀ ਦੇ ਕੋਲੋਂ ਫੋਨ ਛੱਡ ਕੇ ਤੇ ਆਪਦਾ ਇੱਥੇ ਇੰਜੋਇਮੈਂਟ ਕਰ ਸਕਦੇ ਆ। ਫੱਟਾ ਭਰ ਜੇ ਨਵਾਂ ਬਣ ਜੇ। ਤੇ ਆ ਜਿਹੜੀਆਂ ਜੜ੍ਹਾਂ ਏ, ਇਹ ਵੇਖੋ ਵੀ ਇਹ ਜਿਹੜੀਆਂ ਉੱਤੋਂ ਆਈਆਂ ਠਾਂ, ਆਣ ਕੇ ਇਹਨੇ ਪੈਰ ਜਮਾ ਲਏ।
ਇਹ ਉੱਤੋਂ ਆਈਆਂ ਠਾਣ।
ਵੇਖੋ ਕਿੰਨੀਆਂ ਵਾ, 1, 2, 3। ਉਹ ਤੇ ਚੱਲ ਸ਼ੁਰੂ ਤੋਂ ਸਟਾਰਟ ਹੀ। ਤੇ ਇਧਰਲੇ ਪਾਸੇ ਵੀ ਪਿੱਪਲ ਆ, ਇਧਰਲੇ ਪਾਸੇ ਆ ਜਿਹੜਾ ਵਾ ਇਹ ਪਿੱਪਲ ਆ, ਪਿੱਪਲ ਦੇ ਪੱਤੇ ਹੁੰਦੇ ਆ ਇਹੋ ਜਿਹੇ। ਤੇ ਇਧਰਲੇ ਪਾਸੇ ਇਹ ਆ ਬੋਹੜ, ਇਹ ਆ ਜੇ ਮਿੱਤਰੋ। ਵੇਖੋ ਪਿੰਡਾਂ 'ਚ ਅਜੇ ਵੀ ਇਹੋ ਜਿਹੀਆਂ ਜਗ੍ਹਾਵਾਂ ਹੈਗੀਆਂ ਨਾ।
ਕਿੰਨੇ ਸਾਲ ਪੁਰਾਣਾ ਹੋਊਗਾ?
ਉਹਨੂੰ ਪੁੱਛਦੇ ਆ ਲਵ ਨੂੰ ਭਲਾ। ਇਹਦਾ ਵੀਰ ਦਾ ਲਾਗੇ ਘਰ ਆ, ਉਹ ਵੇਖੋ ਕਿੱਡਾ ਵਧੀਆ ਯਾਰ ਇੱਥੇ ਸਿਸਟਮ ਨਾ। ਆਹ ਜਿਹੜਾ ਵੀ ਪਿੱਪਲ ਜੀ ਤੇ ਆਹ ਤੇ ਜੜ੍ਹਾਂ ਵੇਖੋ, ਮੈਂ ਨਾ ਬੱਲੇ ਕਿੰਨਾ ਪੁਰਾਣਾ ਹੋਊਗਾ ਗੁਰੂਆ ਇਹ। ਬਹੁਤ ਹੀ ਪੁਰਾਣਾ ਵਾ ਜਿਹੜਾ ਇਹ ਬੋਹੜ ਤੇ ਪਿੱਪਲ ਆ, ਦੋਵੇਂ ਇਕੱਠੇ ਹੀ ਆ ਉੱਗੇ ਆ। ਤੇ ਮੈਂ ਨਾ ਇਹ ਕਿੰਨਾ ਕੁ ਸਾਲ ਪੁਰਾਣਾ ਹੋਊਗਾ, ਘੱਟ ਤੋਂ ਵੀ ਘੱਟ ਇਹ ਹੋਊਗਾ ਹੀ ਕੋਈ 200-250 ਸਾਲ ਪੁਰਾਣਾ ਹਨਾ।
ਹਾਂ, ਉਦੋਂ ਹੀ ਨਿੱਕੇ ਨਿੱਕੇ ਜਿਹੇ ਹੁੰਦੇ ਸੀ, ਉਦੋਂ ਵੀ ਏਡਾ ਹੁੰਦਾ ਸੀ।
ਆਂਦਾ ਮੈਂ ਨਿੱਕਾ ਜਿਹਾ ਹਾਂ ਉਦੋਂ ਵੀ ਏਡਾ ਸੀ। ਤੇ ਤੇਰੀ ਉਮਰ ਕਿੰਨੀ ਆ? 24 ਸਾਲ। 24 ਸਾਲ ਦੀ ਉਮਰ ਆ ਤੇ ਉਦੋਂ ਵੀ ਏਡਾ ਹੀ ਸੀ।
24 ਸਾਲ।
ਇਹ ਤੇ 250 ਸਾਲ ਪੁਰਾਣਾ ਵਾ। ਕਈ ਪੁਸ਼ਤਾਂ ਰੁੜ ਗਈਆਂ ਆਪਣੀਆਂ। ਤੇ ਆਪਾਂ ਵੀ ਕਿਸੇ ਦਿਨ ਇੱਥੇ ਰਹਿਣਾ ਵਾ, ਜ਼ਿੰਦਗੀ ਤੇ ਰਹਿਣਾ ਵਾ, ਮਾੜੀ ਗੱਲ ਨਹੀਂ ਕਰਨੀ, ਨਹੀਂ ਤੇ ਮੰਮੀ ਨੇ ਗਾਲਾਂ ਕੱਢਣੀਆਂ ਵਾ।
ਫਿਰ ਕੀ,
ਤੇ ਉਹਨਾਂ ਦਾ ਟਰੈਕਟਰ ਵਿਚਾਰਿਆਂ ਦਾ ਬੰਦ ਆ, ਉਹਦੇ ਲਾਗੇ ਚੱਲੀਏ। ਚੱਲ ਚੱਲੀਏ ਆ ਜਾ ਉਹਨਾਂ ਦੇ ਕੋਲ। ਉਹ ਪਰੇ ਹੋ ਜਾ, ਉਹ ਪਰੇ ਹੋ ਜਾ ਗੁਰੂਆ। ਐਡਾ ਐਡਾ ਭਾਊ ਓਏ।
ਉਹਨੇ ਤਾਂ ਕਦੇ ਮੈਨੂੰ ਬਾਪੂ ਨੇ ਨਹੀਂ ਮਾਰੇ। ਉਹ ਲੱਗੀ ਜੇ ਵੀਰ ਜੀ ਗੋਭੀ, ਗੁਰਬੀਰ ਤੋਂ ਗੋਭੀ।
ਆਹ ਲੈ, ਆਹ ਲੱਗੀ ਜੇ ਗੋਭੀ, ਖਾਣੀ ਕਿਸੇ ਨੇ ਗੋਭੀ? ਆਹ ਲੱਗੀ।
ਫੁੱਲ ਨਿੱਕੇ ਨਿੱਕੇ ਵਿੱਚ ਪਰ।
ਉਹ ਅੰਕਲ ਨੇ ਨਾ ਬੂਥੇ ਤੇ ਮਾਰਨੀ ਤੇਰੇ, ਉਹਨਾਂ ਨੂੰ ਮਜ਼ਾਕ ਕਰਦਾ। ਪਿੰਡਾਂ ਦਾ ਮਾਹੌਲ ਹੀ ਵੱਖਰਾ ਯਾਰ, ਬਹੁਤਾ ਵਧੀਆ ਆ ਸਿਸਟਮ ਐ, ਸ਼ਾਂਤੀ ਜੀ, ਵਧੀਆ ਹੀ ਜ਼ਿੰਦਗੀ। ਸ਼ਹਿਰਾਂ ਦੇ ਵਿੱਚ ਐਂ ਆ ਵੀ ਟੈਨਸ਼ਨਾਂ ਟੁਨਸ਼ਨਾਂ ਬੜੀਆਂ ਲੋਕਾਂ ਨੂੰ, ਕਦੀ ਕੁਛ ਕਰ ਲਓ, ਕਦੀ ਕੁਛ ਕਰ ਲਓ, ਇੱਧਰ ਨੂੰ ਚੱਲ ਜਾਓ, ਉੱਧਰ ਨੂੰ ਚੱਲ ਜਾਓ, ਆਹ ਆ ਗਏ, ਉਹ ਆ ਗਏ, ਲੜਾਈਆਂ ਹੋ ਗਈਆਂ, ਝਗੜੇ ਹੋ ਗਏ। ਇੱਥੇ ਹੈਗੀਆਂ ਹੋਣਗੀਆਂ ਪਰ ਮਾਹੌਲ ਦਾ ਫਰਕ ਆ। ਬਹੁਤ ਹੀ ਸੋਹਣਾ ਮਾਹੌਲ ਆ ਪਿੰਡਾਂ ਦਾ, ਨਜ਼ਾਰਾ ਹੀ ਆ ਜਾਂਦਾ। ਇੱਧਰ ਦੇਖੋ, ਥੱਕ ਗਿਆ ਲੱਗਦਾ ਵੀਰ।
ਇਹ ਤੂੰ ਰਾਤ ਕੀ ਕੀਤਾ ਵਾ? ਹੈਂ, ਕੱਲ ਮੇਰੀ ਗਾਲੀ ਪਾਈ, ਰਾਤ ਕੀ ਕੀਤਾ?
ਰਾਤ ਉਧਰ ਗਏ ਤੇ ਇੱਧਰ ਪਿੰਡ ਤੋਂ ਪਰਲੇ ਬੰਨੇ ਹੋਰ ਕਿੱਥੇ।
ਕਿੱਥੇ? ਉਧਰ ਵੀ ਆ।
ਵੀਰ ਜੀ ਥੋੜਾ ਬਹੁਤਾ ਸਾਨੂੰ ਜਾਂ ਤੇ ਕੋਈ ਦੱਸ ਦਿਓ ਫਿਰ ਤੁਸੀਂ ਇਹਦੇ ਬਾਰੇ, ਕੋਈ ਕਣਕ ਬਾਰੇ।
ਕੀ ਦੱਸੀਏ ਤੁਹਾਨੂੰ ਕਣਕ ਬਾਰੇ? ਆਪਾਂ ਬੀਜਣ ਦੇ ਕਣਕ ਤੇ
ਹਾਂ।
ਤੂੰ ਕਿੱਥੇ ਬੀਜਣ ਡਿਆ?
ਕਣਕ ਹੋਣੀ ਆਵੇ ਮਸ਼ੀਨ ਦਾ ਹੀ ਬੀਜਣ।
ਮਸ਼ੀਨ ਕਿੱਥੇ ਦਈ ਬੀਜਣ? ਉਹ ਬੰਦਾ ਦਿਆ ਮਿਹਨਤ ਕਰ।
ਵੀਰ ਜੀ ਮਿਹਨਤ ਤੇ ਆਪਾਂ ਹੀ ਕਰਨੇ ਬੰਦੇ ਬਿਨਾਂ ਨਹੀਂ ਆਪਾਂ ਸੇਲ ਕਰ ਫੋਰ ਸੇਲ।
ਗੋਭੀ ਸੇਲ ਕਰਨੀ?
ਵੇਖੋ ਵੇਖੋ, ਸਪਰੇਅ ਤੋਂ ਬਿਨਾਂ ਆਯੁਰਵੈਦਿਕ।
ਆਯੁਰਵੈਦਿਕ ਹੈ ਗੋਭੀ?
ਆਯੁਰਵੈਦਿਕ ਤਾਈਓ
ਹਾਂ,
ਵਾਹ।
ਫੁੱਲ ਕੋਈ ਨਹੀਂ ਲੱਗਾ, ਕੱਲੇ ਪੱਤੇ ਹੀ ਆ।
ਉਹ ਭਰਾਵਾ ਜੇ ਤਿਆਰੀ ਹੋਈ ਆ ਇਹ ਤਾਏ ਹੋਣਾ ਲਾਈ ਆ।
ਅੱਛਾ, ਆਯੁਰਵੈਦਿਕ ਹੈ, ਓਕੇ।
ਹਾਂ,
ਚਲੋ ਚੰਗੀ ਗੱਲ ਹੈ ਫਿਰ ਤੇ।
ਇਹ ਚ
ਲਾ ਇਹਦੀ ਗੱਲ ਪੁੱਛਣ ਹੈ ਸੱਚ ਵੀ ਆਹ ਕਿੰਨੇ ਕੁ ਸਾਲ ਪੁਰਾਣਾ ਹੋਊਗਾ ਜਿਹੜਾ ਬੋਹੜ ਤੇ ਪਿੱਪਲ ਆ,
ਇਹ ਮੇਰੇ ਹਿਸਾਬ ਨਾਲ 150-200 ਸਾਲ ਹੋਣਾ ਭਰਾ।
ਹਨਾ? ਇੰਨਾ ਕੁ ਹੋਊਗਾ।
ਹਾਂ।
ਅਸੀਂ ਵੀ ਇਹੋ ਗੱਲ ਕਹਿੰਦੇ ਹਾਂ ਵੀ ਇੰਨੇ ਕੁ ਸਾਲ ਪੁਰਾਣਾ ਹੋਣਾ ਇਹ।
ਪਤਾ ਨਹੀਂ ਡੇਢ ਹੀ ਹੈ।
ਹੂੰ।
ਤੇ ਇਹ ਕਿਹਦੀ ਜਗ੍ਹਾ, ਪਤਾ ਕੁਛ ਇਤਿਹਾਸ ਇਹਦਾ?
ਨਹੀਂ ਯਾਰ ਪਤਾ ਤਾਂ ਨਹੀਂ
ਤੇ ਤੁਹਾਡੇ ਬਿਲਕੁਲ ਘਰ ਦੇ ਲਾਗੇ ਆ, ਆਹ ਤੁਹਾਡਾ ਘਰ ਆ ਤੇ ਆਹ ਜਗ੍ਹਾ ਵਾ, ਤੇ ਤੈਨੂੰ ਇੰਨਾ ਨਹੀਂ ਪਤਾ ਹੈ।
ਹਾਂ, ਇੰਨਾ ਨਹੀਂ ਪਤਾ।
ਤੇ ਜੇ ਸਾਡੇ ਘਰ ਦੇ ਲਾਗੇ ਹੁੰਦੀ ਮੈਨੂੰ ਸਾਰਾ ਪਤਾ ਹੋਣਾ ਸੀ।
ਆਹੋ, ਤੂੰ ਤੇ ਭਰਾ ਫਿਰ ਤੂੰ ਗਾਮਾ ਗਾਮੇ ਗਾਮਾ ਕਹਿ ਕੋਈ ਗੁਰੂ ਨਾ ਗਾਮੇ ਦੇ ਗਾੜੀ ਵੀ
ਇਹ ਕੀ
ਗਾਮਾ ਸੇ ਮੈਂ ਡਰਤਾ ਹੂੰ।
ਗਾਮਾ। ਉਹ ਚੁੱਕ ਕੇ ਲੈ ਗਏ ਬੀ ਯਾਰ, ਤੇ ਡਾਈ ਵੀ ਨਾਲ ਹੀ ਲੈ ਕੇ ਆਈਏ।
ਵੀਰ ਪੁੱਛਣ ਦਿਆ ਵਾ ਵੀ YouTube ਵੱਲੋਂ ਕਮਾਈ ਕਮਾਈ ਆਈ ਆ ਕਿ ਉਵੇਂ ਲੱਗਾ ਰਹਿਣਾ ਵਾ?
ਮੈਂ ਕਿਹਾ ਫਿਰ ਪਾਲਟੀ ਪੁਲਟੀ ਕਰੀਏ।
ਪਾਲਟੀ ਭਾਜੀ ਪਾਲਟੀ ਕਰ ਦਿੰਦੇ। ਆਏ ਪੈਸੇ YouTube ਤੋਂ ਆਏ ਪੈਸੇ, 500 ਰੁਪਈਆ ਆਇਆ ਹੋਵੇ ਜੇਬ 'ਚ ਹੈਗਾ।
ਨਹੀਂ ਆਏ।
ਸਿੱਧਾ ਹੀ ਜੇਬ ਚ ਪਿਆ ਲੱਭ ਗਿਆ ਸੀ। ਆਵੇ 500 YouTube ਵਾਲਾ।
ਆਵੇ 500 ਰੁਪਈਆ ਹੈਗਾ, ਲੈਣਾ ਵਾ?
ਵੇਸਣ ਮੰਗਾਉਣੇ, ਇੱਥੇ ਬੜਾ ਟੌਪ ਦਾ ਮਿਲਦਾ।
ਕਿੱਥੋਂ ਮਿਲਦਾ ਵੇਸਣ ਭਰਾਵਾ?
ਔਰ
ਉਤਰਾ ਲੈ ਆਉਂਦੇ ਕਿਤੇ ਧੱਕੇ ਧੁੱਕੇ ਖਾ ਕੇ।
ਆਹ ਸ਼ਿੰਦੇ ਦੀ ਹੱਟੀ ਜਿਹੜੀ ਉੱਥੋਂ
ਕਿੰਮੀ ਤੋਂ, ਕਿੰਮੀ ਤੋਂ,
ਕਿਤੋਂ?
ਗਿੰਮੀ
ਚਲੋ ਜੀ
ਹਿੰਮੀ ਤੋਂ ਬੁਲਟ ਉੱਥੇ ਲੈ ਆਵਾ ਹੈ।
ਲੈ ਲੈ ਲੈ।
ਲੈ ਆ।
ਕਿੱਡਾ ਵਧੀਆ ਮਾਹੌਲ ਯਾਰ ਪਿੰਡਾਂ ਦਾ। ਇੱਧਰ ਰੱਖੋ, ਇੱਥੇ ਰਮਾਨ ਆ ਜਾਓ, ਇੱਥੇ ਰਮਾਨ ਨਾਲ ਲੰਮੇ ਪੈ ਜਾਓ ਤੇ ਕੋਈ ਟੈਨਸ਼ਨ ਨਹੀਂ।
ਰਮਾਨ ਨਾਲ ਧੁੱਪ ਸੇਕੋ,
ਰਮਾਨ ਨਾਲ ਧੁੱਪ ਸੇਕੋ ਐਂ ਕਰਕੇ।
ਪਰ ਇੰਨਾ ਚੌੜੇ ਹੋ ਕੇ ਨਾ ਸੇਕੋ।
ਤੈਨੂੰ ਵੀ ਜਗ੍ਹਾ ਦੇ ਦਿੰਦਾ ਵਾ ਮਾਮਾ, ਤੇਰੇ ਲਈ ਤੇ ਜਗ੍ਹਾ ਪਤਾ ਕਿੰਨੀ ਚਾਹੀਦੀ ਆ?
ਹਾਂ, ਵੈਰੀ ਗੁੱਡ।
ਇੰਨੀ ਜਗ੍ਹਾ ਚਾਹੀਦੀ ਤੇਰੇ ਲਈ।
ਆ ਜਾ ਮੈਂ ਵੀ ਫਿਰ
ਆਹੋ ਆ ਜਾ ਆ ਜਾ ਆ ਜਾ ਆ ਜਾ।
ਆ ਗਿਆ, ਆ ਗਿਆ। ਥੋੜੀ ਜਗ੍ਹਾ ਚਾਹੀਦੀ ਮੈਨੂੰ ਇੱਧਰ, ਇਹ ਕਿੰਨੀ ਕੁ ਚਾਹੀਦੀ ਕਿਤੇ।
ਇੱਧਰ ਨਾ ਉਹ ਉਹ ਤੁਹਾਡਾ
ਆ ਵੇ ਕਿੰਨੀ ਜਗ੍ਹਾ ਪਾਈ ਗਈ ਵਿੱਚ।
ਕਿੰਨੀ ਲਾਭ, ਤੂੰ ਵੀ ਆ ਜਾ ਇੱਥੇ, ਆ
ਚਲੋ ਆ।
ਆ
ਜਾ, ਆ ਜਾ ਤੂੰ।
ਨਹੀਂ, ਮੇਰਾ ਔਖਾ।
ਆ ਜਾ ਵਿਚਕਾਰ।
ਤੁਹਾਨੂੰ ਦੱਸਿਆ ਵਾ ਵੀ ਵੀਰ ਜੀ, ਵੀਰ ਸੱਚੀ ਕੈਨੇਡਾ ਤੋਂ ਆਇਆ ਵਾ ਤੇ ਕੈਨੇਡਾ ਦੀ ਜ਼ਿੰਦਗੀ ਦੇ ਵੇਖ ਆਇਆ ਵਾ। ਆਉਂਦਾ ਹੀ ਕੰਮ ਤੇ ਲੱਗ ਗਿਆ ਨਾਲ ਹੀ।
ਕੀ ਵੇਖਣਾ ਫੋਟੋ ਚ?
ਆਹ ਤੇ ਮਾਮਾ ਇੱਥੇ ਆ ਅੰਮ੍ਰਿਤਸਰ ਖਿਚਾਈ ਤੂੰ।
ਅੱਛਾ, ਬਰਫ ਜੀ ਵਾਲੀ ਆਈ।
ਆਹ ਫੋਟੋ ਤੇ ਅੰਮ੍ਰਿਤਸਰ ਖਿਚਾ ਕੇ ਵਿਖਾਈ ਜਾਂਦਾ ਸਾਨੂੰ।
ਬਰਫ ਵਾਲੀ ਆਉਣ ਦੋ, ਬਰਫ ਵਾਲੀ।
ਚੱਜ ਨਾਲ ਦਿਖਾ ਵੀ ਬਰਫ ਬਰਫ ਵਾਲੀ, ਜਿਹਦੇ ਨਾਲ ਪਤਾ ਲੱਗੇ ਵੀ ਤੂੰ ਸੱਚੀ ਕੈਨੇਡਾ ਤੋਂ ਆਇਆ ਵਾ।
ਬਰਫ ਚ ਤੇ ਕਿਸੇ ਖਿੱਚੀ ਨਹੀਂ, ਕਾਲੀ ਕਾਲੀ ਚ ਬਰਫ ਚ ਖਿੱਚੀ ਨਹੀਂ।
ਦਿਖਾਊਗਾ ਯਾਰ, ਦਿਖਾਊਗਾ ਇਹ। ਓਹੋ, ਕਾਲੀ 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 ਕੈਨੇਡਾ ਤੋਂ ਤੂੰ ਹੋਇਆ ਹੈ ਤੇ ਫੋਟੋ ਤੂੰ ਖਿੱਚ ਕੇ ਨਹੀਂ ਆਇਆ, ਗਲਤ ਗੱਲ ਯਾਰ। ਲੱਭੂਗਾ ਵੀਰ ਹੈਂ।
ਫੋਟੋ ਫੋਟੋ ਆਪਾਂ ਘੱਟ ਹੀ ਖਿੱਚੀ।
ਮਾਤਾ ਕਿੱਥੇ ਆ?
ਮਾਤਾ ਘਰੇ ਆ।
ਮਾਤਾ ਕੈਨੇਡਾ ਤੋਂ ਆਈ ਜੀ।
ਕੈਨੇਡਾ ਦੀ ਧਰਤੀ ਤੇ ਪੈਰ ਪਵਾ ਆਇਆ ਵੀਰ ਤੇ ਪਰ ਨਾ ਜ਼ਿੰਦਗੀ ਵੇਖ। ਓਏ ਉਧਰ ਕੀ ਮਾਹੌਲ ਸੱਚੀ ਅਸਲੀ ਚ ਦੱਸ ਇੱਧਰ।
ਅਸਲੀ ਚ ਮਾਹੌਲ ਵਧੀਆ, ਕੰਮ ਜੇ ਕੰਮ ਕੁਮ ਹੈਗਾ ਤੇ ਫਿਰ ਤੇ ਮਾਹੌਲ ਹੈਗਾ।
ਜੀ ਲੱਗ ਗਿਆ ਤੇਰਾ?
ਮੇਰਾ ਨਹੀਂ ਲੱਗਾ।
ਕਿਉਂ ਜੀ ਕਿਉਂ ਨਹੀਂ ਲੱਗਾ?
ਬਹੁਤ ਮਾੜੇ, ਬਹੁਤ ਮਾੜੇ ਹਾਲਾਤ ਉੱਥੇ।
ਲੋਕਾਂ ਮਗਰ ਲੱਗ ਕੇ ਇਹ ਮਾੜੇ ਹਾਲਾਤ ਆ। ਤੇ ਜਿਹੜੇ ਇੰਨਾ ਪੰਜਾਬ ਗਿਆ ਜਿਹੜਾ ਐਡਾ ਹੈ।
ਆਹ ਹੈਗੀ ਆ ਬਰਫ ਜਿਹੀ, ਏਦਾਂ ਬਣਾਈ ਸੀ ਬਸ। ਬਸ ਏਦਾਂ ਬਰਫੀ ਆ ਅਗਲੀ।
ਹਾਂ
ਅੱਜ ਲਾਵਾਂਗੇ
12।
ਗਾਣੇ ਵਾਸੇ। ਬਹੁਤ ਔਖਾ ਹੈ ਕੈਨੇਡਾ ਸਾਨੂੰ।
ਸ਼ਾਇਰੀ ਸੁਣਦੇ ਆ। ਗਾਲੀ ਨਹੀਂ ਸੁਣਾਉਣੀ ਸ਼ਾਇਰੀ।
ਲੈ ਕੀ ਹਾਲ ਵੀਰ ਦੇ?
ਵਧੀਆ ਵਧੀਆ ਜੀ।
ਮੈਂ ਕਿਹਾ ਕਿਤੇ ਪਤਾ ਨੀ ਕਿਹੜਾ ਆ ਗਿਆ ਵੀਰ। ਹੋਰ ਠੀਕ ਠਾਕ ਆ?
ਠੀਕ ਠੀਕ ਵਾ।
ਪੁੱਛ ਵੀ ਨਹੀਂ ਪੁੱਛਣਾ ਸਕੀ।
ਹੁਣ ਸੰਗੀ ਆ ਤੇ ਹੋਰ ਵੇਖ।
ਓ ਯਾਰ ਇੱਕ ਤੇ ਨਾ ਸਕਰੀਨ ਤੋਂ ਡਰਦੇ ਬੜੇ ਆਏ ਇਹ ਵੀਰਾਂ ਨੂੰ, ਪਤਾ ਨੀ ਕੀ ਗੱਛ
ਹਾਂ,
ਇਹ ਡਾਊਨ ਟੂ ਅਰਥ ਬੰਦੇ ਨਾ।
ਪੈ ਜਾਂਦੀ ਆ। ਕੁਛ ਨੀ ਹੁੰਦਾ ਯਾਰ।
ਨਹੀਂ ਕੁਝ ਨਹੀਂ ਹੁੰਦਾ।
ਨਹੀਂ ਕੁਝ ਨੀ ਹੁੰਦਾ।
ਕਿਤੇ ਵੀ ਤੇਰੀ ਹਾਸੇ ਵਾਲੀ ਬਣਾਉਣੀ।
ਗੱਲ ਸੁਣ, ਕੁਝ ਨੀ ਹੁੰਦਾ,
ਠੀਕ।
ਨਹੀਂ ਹੁਣ ਤੇ ਹੌਸਲੇ
ਠੀਕ ਆ।
ਉਹ ਤੇ ਸੰਗ ਤੂੰ ਬੜੀ ਆਈ।
ਸਾਗਰ ਤੇ ਚੜ ਪੈਣਾ।
ਉਹ ਵੀਰ ਡਰ ਗਿਆ ਵਾ, ਅਸੀਂ ਵੀ ਇਹਨਾਂ ਨੇ ਪਤਾ ਨੀ ਕਿੱਥੇ ਪਾ ਦੇਣੀ ਵੀਡੀਓ। ਇਹ ਕਿੱਥੋਂ ਆਇਆ? ਯੂਕੇ ਤੋਂ?
ਹਾਂ, ਯੂਕੇ ਵਾ।
ਇਹ ਬੋਰਨ ਇਨ ਯੂਕੇ ਹੀ ਆ।
ਆਹ ਰੈੱਡ ਤੋਂ ਜਰਾ ਸ਼ਿਕਾਰ ਕੱਟੇ।
ਯੂਕੇ ਤੋਂ ਆਇਆ ਵਾ। ਮੇਰੀ ਗੱਲ ਸੁਣ, ਫਸਲ ਬਾਰੇ ਸਾਰਾ ਪਤਾ ਨਾ ਕੀ ਕੀ ਹੁੰਦੀ ਫਸਲ ਆ? ਕਣਕ ਬੀਜਣ ਦਾ ਆ ਤੇ ਇਹਦੇ 'ਚ ਹੁਣ ਕੀ,
ਕਣਕ ਬੀਜਣ ਦੇ ਆ।
ਫਲੋਟ ਆ ਇੱਕ ਛਾਂ ਗਈ।
ਇਹਦੇ 'ਚ ਹੁਣ ਗਾੜੀ ਅਗਲਾ ਪ੍ਰੋਸੈਸ ਕੀ ਆ?
ਬਸ ਸਪਰੇਆਂ ਖਾਤਾਂ ਬਸ ਇਹੋ ਹੀ ਚੱਲਾ ਹੀ ਜਾਣਾ ਬਾਅਦ
ਸਪਰੇਅ ਵਾਲਾ ਕਰਿਆ
ਅੱਛਾ ਪਾਣੀ, ਹੋਰ ਬਸ।
ਪਾਣੀ ਬਸ। ਹਾਂ, ਬਾਅਦ ਚ ਵੱਢ
ਬਾਅਦ ਚ ਵੱਢਣੀ ਨਹੀਂ ਆ ਸਾਲਾ, ਬਸ
ਵੱਢਣੀ ਕਿੰਨੇ ਮਾਮਾ?
ਲੈ ਵੱਢਣ ਵਾਲਾ ਟਾਈਮ ਆਊ ਵੱਢ ਦਾਂਗੇ, ਪਹਿਲਾਂ ਹੋ ਤੇ ਜਾਵੇ।
ਵੱਢਣੀ ਕੁੜੀ ਹੋਰ ਕਿਸੇ ਨੇ ਆਏ। ਵੇਖੀ ਟਰੈਕਟਰ
ਆਹੋ ਆਹੋ, ਇਹ ਗੱਲ ਸਿਆਣੀ ਕਹੀ
ਹਾਂ,
ਏਦਾਂ ਘੁੰਮਦਾ, ਟਰੈਕਟਰ ਏਦਾਂ ਏਦਾਂ ਏਦਾਂ
ਵੈਸੇ।
ਐਦਾਂ ਘੁੰਮਦਾ ਟਰੈਕਟਰ।
ਏਦਾਂ।
ਐਦਾਂ ਟਰੈਕਟਰ ਘੁੰਮਦਾ ਕਹਿੰਦੇ, ਐਦਾਂ ਉੱਠ ਪੈਂਦਾ ਇਹ ਟਰੈਕਟਰ, ਕਿਉਂਕਿ ਗਾੜੀ ਮਗਰ ਭਾਰ ਬੜਾ ਹੁੰਦਾ ਤੇ ਅਗਲੇ ਪਾਸੇ ਵੀ ਭਾਰ ਪਾਇਆ ਥੋੜਾ ਜਿਹਾ ਮਸਾ ਵੀ ਸੈੱਟ ਰਵੇ ਕੰਮ।
12 ਕੁਇੰਟਲ
ਪਿਛਲੇ ਪਾਸੇ 12 ਕੁਇੰਟਲ ਹੈ।
ਹਾਂ,
ਕੀ ਕਹਿੰਦੇ ਉਹਨੂੰ ਮਸ਼ੀਨ ਨੂੰ?
Super seeder.
Super seeder. ਤੇ ਜਿਹੜਾ ਅਗਲੇ ਪਾਸੇ ਜਿਹੜਾ ਤੋੜੇ 'ਚ ਰੱਖਿਆ ਉਹ ਕੀ ਰੱਖਿਆ? ਪਰ ਭਾਰ ਕਾਹਦਾ?
ਭਾਰ ਮਿੱਟੀ ਰੱਖੀ, ਹਾਂ ਵੇਟ ਬਣਾਇਆ ਵਾ।
ਮਿੱਟੀ ਰੱਖੀ ਆ। ਅੱਛਾ, ਜੌਨ ਡੀਅਰ ਟਰੈਕਟਰ।
ਹਾਂਜੀ।
ਓਕੇ। ਆਹ ਦੇ ਅੱਗ ਨਹੀਂ ਲਾਉਣੀ, ਨਹੀਂ ਫੇਰ ਲਾਤੀ।
ਨਹੀਂ ਅਸੀਂ ਲਾਉਣੀ ਆ,
ਇਹ ਲਾਈ ਥੋੜੀ ਆ, ਆਪੇ ਲੱਗੀ ਆ।
ਲਾਉਣੀ ਆ,
ਸਪੋਰਟ ਨਾਲ ਲੱਗੀ ਏ।
ਸਪੋਰਟ ਨਾਲ ਲੱਗੀ ਆ।
ਹਾਂ, ਸਪੋਰਟ ਬੜੀ ਥੋੜੀ ਬਹੁਤੀ ਸਪੋਰਟ ਹੋਈ ਫੇਰ ਹੀ ਲਾਈ ਆ।
ਓਕੇ। ਅੱਛਾ, ਇਹ ਪੁੱਤ ਇਹ ਵੀਡੀਓ ਪੈ ਜਾਣੀ ਤੁਹਾਡੀ
ਤੇ ਆ
ਸਪੋਰਟ ਭਰਾ ਇਹਨੂੰ
ਨਾਲ ਹੀ ਤੁਹਾਨੂੰ।
ਲਾਈ ਵੀ ਅਸੀਂ 12-1 ਵਜੇ ਆ।
ਅੱਛਾ,
ਕਈ ਆ ਤੇ ਕਈ
ਉਹ ਭਰਾ ਨਹੀਂ ਹੁੰਦੀ।
ਦੁਪਹਿਰ।
ਸਪੋਰਟ ਵਾਲੇ ਬੰਦੇ ਆਂਦੇ 4 ਵਜੇ ਲਾਏ, ਨਹੀਂ ਆਏ ਅਸੀਂ ਦੇਖੀ ਜਾਊਗੀ ਜੋ ਹੋਣਾ ਹੋਊਗਾ।
ਆਏ ਓਏ ਜੱਟ ਭਰਾ ਵਾ ਤੇ ਤਾਂ ਕਰਕੇ ਆਖਣ ਦੇ ਜੀ।
ਵੀਰ ਨੇ ਝੋਨਾ ਵੇਚਿਆ ਨਾ, ਕੈਸ਼ ਪੁੱਛ, ਕੈਸ਼ ਹੀ ਰੱਖਦਾ।
ਆ ਕੈਸ਼ ਐਤਕੀ ਬਹੁਤ ਜ਼ਿਆਦਾ ਕੈਸ਼ ਹੋਇਆ ਵਾ।
ਓਕੇ Okay okay okay.
ਕਰਨੀ ਆ ਨਾ ਪਾਣੀ ਆ ਗਏ।
ਹੁਣ ਆਖੀ ਇਹਦਾ ਕੱਟ ਦੇ ਹੁਣ ਕਾਹਤੋਂ, ਹੁਣ ਤੇ ਤੇਰੀ ਸਪੋਰਟ ਵੇਖਣੀ ਮਾਮਾ।
ਹੁਣ ਤੇਰੀ ਸਪੋਰਟ ਵੇਖਣੀ ਆਈ।
ਐਡਰੈਸ ਇਹਦਾ ਆਧਾਰ ਕਾਰਡ ਬਾਰੇ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਯਾਰ। ਆਪਾਂ ਨੂੰ ਕਿਹੜਾ ਕੋਈ ਵੇਂਹਦਾ, ਥੋੜੇ ਬਹੁਤੇ ਵੇਂਹਦੇ ਜੀ ਆਪਣੇ ਰਿਸ਼ਤੇਦਾਰ ਹੋ ਗਏ, ਕੋਈ ਭੈਣ ਭਰਾ ਹੋ ਗਏ, ਬਾਹਰ ਜ਼ਿਆਦਾ ਇਹਨਾਂ ਥੋੜਾ ਵੇਖਣਾ।
ਠੀਕ ਹਾਂ, ਆਪਣੇ ਹੀ ਆ, ਖਾਸ ਹੀ ਆ ਸਾਰੇ ਬੰਦੇ।
ਆਹੋ, ਉਹਨਾਂ ਕਿਹੜਾ ਗੁਰੂਆ, ਉਹ ਤੇ ਆਪਣੇ ਸਾਰੇ ਵੀਰ ਭਰਾ ਹੀ ਆ।
ਫਿਰ ਕਿਹੜੀ ਗੱਲ ਸਪੋਰਟ ਹੈਗੀ ਮੁੰਡੇ ਦੀ ਤੇ ਫੇਰ ਹੀ ਲਾਈ ਆ।
ਦੂਰ ਜਾ ਕੇ ਦੱਸਦਾ ਪੁੱਤ, ਸਾਰੇ ਵਹਿੰਦੇ ਆ।
ਆ ਗਈ ਆ ਗਈ ਆ ਗਈ ਆ, ਫਿਰ ਕੀ ਲਾਤੀ?
ਆਗੀ ਆਗੀ ਆ, ਆਗੀ ਆਗੀ ਆ, ਲਾਤੀ ਲਾਤੀ, ਫਿਰ ਕੀ ਆ, ਫਿਰ ਕੀ ਆ ਜੀ।
ਆ ਗਈ ਆ, ਆ ਗਈ ਆ।
ਜਿਹੜੀ ਡਾਈ ਮਿਲੀ ਨਾ ਵੀਰ ਭਰਾਵਾਂ ਦੇ ਸਪੋਰਟ ਨਾਲ ਮਿਲੀ ਹੈ, ਜਿਹਨੇ ਲੈਣੀ ਹੋਵੇ ਤੇ ਇਹਨਾਂ ਵੀਰਾਂ ਨਾਲ ਕਨੈਕਟ ਕਰ ਸਕਦਾ।
ਚੁੱਕ ਕੇ ਲੈ ਕੇ ਜਾਣਾ ਬਾਹਰ। ਕਿੱਥੇ ਲੈ ਕੇ ਜਾ ਉਹ ਭਰਾਵਾਂ ਦਾ। ਚੁੱਕ
ਤੇ ਮਾਮਾ ਹੀ ਬੀੜੀ ਪੀਣ ਲੱਗੇ ਜਿਹੜਾ ਤੈਨੂੰ ਡਾਈ ਲੈ ਕੇ ਦੇਣੀ ਹੈ।
ਭਾਜੀ, ਡਾਈ ਲੈਣੀ ਹੋਵੇ ਤੇ ਸਾਨੂੰ ਕੀ ਪਤਾ, ਜਾ ਕੇ ਲੈ ਲਓ ਤੇ ਸਾਨੂੰ ਤਾਂ ਪਤਾ ਨਹੀਂ।
ਇਹਨਾਂ ਦੀ ਵੀਰਾਂ ਦੀ ਸਪੋਰਟ ਨਾਲ ਡਾਈ ਆਈ ਆ, ਅੰਦਰ ਸਟਾਕ ਵਾਧੂ ਪਿਆ ਵਾ ਤੇ ਇਹ ਇੱਥੋਂ ਹੀ ਚੁਕਾਉਂਦੇ ਮਾਲ।
ਦੇਖੋ ਮਿਰਚ ਜਾਨ ਵੇਖੋ ਕਿੰਨੀ ਆ, ਇੱਕ ਤੋੜਾ ਚੁੱਕ ਕੇ ਮੈਂ ਸੁੱਟ ਦਿੱਤਾ ਗਿਆ ਵਾ।
ਉਧਰ ਜਾਨ ਉਹਦੀ ਵੇਖ ਲੈ।
ਉਧਰ ਦੇਖੋ, ਉਹ ਤੇ ਬੱਲੇ ਸ਼ਾਬਾਸ਼, ਗਾਮਾ ਪਹਿਲਵਾਨ।
ਵੈਰੀ ਗੁੱਡ।
ਤੂੰ ਵੀ ਚੁੱਕ, ਤੂੰ ਐਡਾ ਹੋ ਗਿਆ ਤੇ ਗੁਰੂਆ ਦੋ ਬੋਰੀਆਂ ਚੁੱਕ ਤੂੰ, ਇੱਕ ਇੱਧਰ ਇੱਕ ਇੱਧਰ ਚੁੱਕਦਾ।
ਮੈਂ ਨਹੀਂ ਚੱਕਣੀ। ਨਾ ਨਾ ਵੀਰ,
ਚੱਲ ਦੋ ਰੱਖ, ਇੱਕ ਉੱਧਰ ਰੱਖ ਦੇ, ਇੱਕ ਉੱਧਰ ਰੱਖ,
ਥੱਲੇ ਨਾ ਆ ਜੀ, ਦੋ ਰੱਖ ਦੇ ਇੱਥੇ।
ਚੁੱਕ ਕੇ ਰੱਖਣੀ ਹੈ।
ਨਾ ਨਾ, ਚੁੱਕ ਚੁੱਕ ਕੇ ਆ ਕੰਮ ਝੂਠਾ ਹੀ।
ਉਹ ਮੁੰਡਾ ਹੱਥ ਪਾ ਦੂ ਨਾਲ, ਹੱਥ ਪਾ ਦੂ ਨਾਲ,
ਇੱਧਰ ਆ।
ਚੁੱਕ ਚੁੱਕ ਦੇ।
ਵੇਖੋ ਵੇਖੋ, ਐ ਦੇਸੀ ਖੁਰਾਕਾਂ ਮੁੰਡਿਆ।
ਦੇਸੀ ਆ।
ਓਏ ਹੁਣ ਦੂਜੀ ਤੇ ਲਾਇਆ, ਇਹ ਵੀ ਬੂਹੇ ਦਾ ਫਾਇਦਾ ਫਿਰ।
ਆਂਦਾ ਦੋ ਚਕਾ ਦੇ ਇੱਕ।
ਇਹ ਸੁੱਟਦਾ ਵੇਖੀ ਕਿੱਦਾਂ।
ਓਏ ਬੱਲੇ ਸ਼ਾਬਾਸ਼, ਵੈਰੀ ਗੁੱਡ। ਆ ਜਾ ਹੁਣ ਦੋ ਚਕਾਈਏ ਫੇਰ। ਮੁੰਡਾ ਤਕੜਾ ਤਰ੍ਹਾਂ ਦੇ
ਚੱਜ ਨਾਲ ਨਹੀਂ ਚਕਾਈ ਗਈ।
ਚੱਜ ਨਾਲ ਨੀ ਚਕਾਈ ਗਈ। ਉਹ ਲੈ ਬੱਲੇ, ਸ਼ਰਟ ਸ਼ਰਟ ਲਾਤੀ ਵੀਰ ਨੇ।
ਹੁਣ ਫਾਰਮ ਚ ਆਉਣਾ ਪੈਣਾ ਨਾ,
ਫਾਰਮ ਚ ਆ ਜਾ ਤੇ ਦੋ ਬੋਰੀਆਂ ਲਿਆਉਣੀਆਂ ਹੁਣ ਮੈਂ, ਠੀਕ ਆ?
ਪੂਰੀ ਪ੍ਰੋਪਰ ਮੋਢੇ ਚਕਾ ਦੇ ਨਾ।
ਚੱਲ ਠੀਕ ਆ, ਉਹਨਾਂ ਨੂੰ ਕਹਿ ਦਿੰਦੇ ਵੀ ਪ੍ਰੋਪਰ ਮੋਢਿਆਂ ਤੇ ਚਕਾ ਦਿਓ।
ਇੱਧਰ ਆਪੇ
ਕੰਮ ਚੱਲਣ ਦਿਆ ਜੋਰਾਂ ਸ਼ੋਰਾਂ ਦੇ, ਫੁੱਲ ਹੀ ਕੰਮ ਚੱਲਣ ਦਿਆ ਵਾ। ਵੀਰ ਕੈਨੇਡਾ ਦੇ ਰੰਗ ਵੇਖ ਆਇਆ, ਆਂਦਾ ਉਧਰ ਕੁਛ ਨਹੀਂ ਹੈਗਾ, ਇੱਧਰ ਹੀ ਮਿਹਨਤ ਕਰਨੀ ਆ। ਉਹ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਮੈਂ ਮੁੜ ਕੇ ਕਹਿਣਗੇ ਕੰਮ ਨਹੀਂ ਕਰਾਇਆ ਸਾਡੇ ਨਾਲ।
ਹਾਂਜੀ ਹਾਂਜੀ, ਫੋਟੋ ਲਾਉਣ ਆਇਆ ਮੈਂ ਕਿਹਾ ਮੁੜ ਕੇ ਇਹ ਮੁੱਕਰ ਜਾਂਦੇ ਆ ਨਾ, ਤਾਂ ਇਹਨਾਂ ਦੀ ਤਾਂ ਵੀਡੀਓ ਬਣਾਉਣ ਡਿਆ ਜੀ।
ਪ੍ਰੈਸ ਵਾਲਾ ਆਇਓ,
ਹਾਂ ਤੇਰਾ ਏ ਉਹ ਸਾਡਾ
ਇੱਕ ਝੋਕੇ ਨਾਲ ਚੁੱਕੀ ਆ।
ਇੱਕੋ ਝੋਕੇ ਨਾਲ ਹੈ।
ਹਾਂ,
ਨਹੀਂ ਤਗੜਾ ਯਾਰ, ਤਗੜਾ ਨੂੰ ਯਾਰ। ਮੁੰਡੇ ਕੰਮ ਕਰਨ ਦੇ ਆ ਜੀ, ਉਹੋ ਜਿਹੀ ਗੱਲ ਨਹੀਂ ਆ। ਹਾਸਾ ਮਜ਼ਾਕ ਇੱਕ ਸਾਈਡ ਤੇ ਆ, ਵੀਰ ਭਰਾ ਮਿਹਨਤ ਬਹੁਤ ਕਰ ਰਹੇ ਆ।
ਉਹ ਚਲਾਓ ਮੁੰਡਿਆਂ ਨੂੰ। ਇਹ ਜਿਆਦੀ ਦੇਸੀ ਖੁਰਾਕ ਇਹਦੀ
ਇੱਥੋਂ ਭੱਜ ਕੇ ਗਿਆ ਵਾ, ਬੋਰੀ ਉਹ ਸੁੱਟਤੀ ਜੀ।
ਰਾਹ 'ਚ ਸੁੱਟਤੀ,
ਤੇ ਇੱਥੇ ਸੁੱਟਣੀ ਸੀ।
ਅੱਛਾ ਅੱਛਾ, ਇੱਥੇ ਸੁੱਟ ਰਹੀ।
ਆਹੋ,
ਗੈਪ ਪਾ ਕੇ ਸੁੱਟੀ ਦੀ ਵੀਰ।
Okay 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 okay.
Gap ਆ ਗਏ।
ਅੱਛਾ ਅੱਛਾ, 1 2 3 4 ਇਸ ਤਰ੍ਹਾਂ ਕਰਕੇ ਐਂ ਨੂੰ ਜਾਣਗੀਆਂ ਨਾ ਫਿਰ।
ਹਾਂ, ਲੰਮੇ ਦੇ ਲੰਮੇ ਹੀ।
ਠੀਕ ਠੀਕ ਹੈ।
ਇੱਕ ਤੋੜਾ ਕਣਕ ਵੀ ਲੈ ਗਿਆ।
ਆਹ ਵੀਰ ਗਏ ਥੱਕ ਥੋੜਾ ਜਿਹਾ, ਤੇ ਜਿਹਦੀ
ਦੇਖੋ ਇਦਾਂ
ਨਹੀਂ, ਇਹ ਥੋੜਾ ਜਿਹਾ ਇਹਨੂੰ ਪਤਾ ਲੱਗੂ ਨਾ ਕਣਕ ਕਿੱਦਾਂ ਬੀਜੀ ਦੀ ਆ।
ਜ਼ਿੰਮੇਵਾਰੀ ਹੋਵੇ ਉਹਨੇ। ਆਹੋ, ਉਹ ਮੇਰੀ ਲੱਤ ਫਸ ਗਈ।
ਅੜ ਗਈ, ਪੈਰ ਅੜ ਗਏ।
ਲੱਤ ਫਸ ਚੁੱਕੀ, ਲਿਆ ਕਰਾਂ।
ਲੱਤ ਕੱਢ ਯਾਰ ਮੇਰੀ ਲੱਤ, ਮੇਰੀ ਲੱਤ ਕੱਢ, ਮੇਰੀ ਲੱਤ ਫਸ ਗਈ। ਓਏ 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 ਓਏ। ਲਓ ਜੀ, ਮੈਂ ਵੀ ਨਾਲ ਲੱਗਾ ਜੇ ਇਹਨਾਂ ਦੇ ਸੇਵਾ ਕਰਾਉਣ। ਸੇਵਾ ਕਰਾਉਣ ਡਿਆ ਮੈਂ ਪੂਰੀ ਇਹਨਾਂ ਦੇ ਨਾਲ।
ਚਲ ਵਧੀਆ ਵਧੀਆ ਕੰਮ ਕਰੋ ਮੁੰਡਿਓ, ਖਿੱਚ ਕੇ
ਹੋਰ ਤੇ ਸੁਪਨੀ ਕਿੱਥੇ ਓਏ?
ਲੈ ਜਾਓ ਅੱਗੇ।
ਕਿੱਥੇ? ਨਹੀਂ ਨਹੀਂ, ਜਿੱਥੇ ਦੀ ਪੂਰੀ ਗੱਲ ਹੈ।
ਇਹ ਕਿੱਥੇ ਤੇ ਅੱਗੇ ਸੁੱਟ ਦੋ।
ਵਾਓ,
ਦੇਣੇ ਆਪਾਂ ਤੇ ਕਿਸੇ ਨੇ ਕੋਈ ਸੁਪਰ ਸੀਡ ਕਣਕ ਬੀਜਣੀ ਹੋਵੇ।
ਓਕੇ। ਉਹ ਲੈ ਫੋਨ ਡਿੱਗ ਪਿਆ। ਉਹ ਤੁਹਾਡਾ ਭਲਾ ਫੋਨ ਮਹਿੰਗਾ ਡਿੱਗ ਪਿਆ ਓਏ। ਕਿੰਨੇ ਦਾ ਵੀਰ ਜੀ ਫੋਨ ਨਵਾਂ?
ਇਹ ਵੀ ਦਾ ਨਹੀਂ ਹੋਇਆ ਵਾ ਤੇ
ਆਏ ਓਏ, ਤੁਹਾਡਾ ਚੜਾਈ ਆ ਪੂਰੀ। ਆਹ ਦੱਸੋ ਹੁਣ ਇਹਦੀ ਇੱਕ ਕਣਕ ਆ ਤੇ ਦੂਜੀ ਡਾਈ ਆ,
ਇੱਕ ਡਾਈ ਆ।
ਤੇ ਇੱਕ ਗੇੜੇ 'ਚ ਕਿੰਨੀ ਪੈ ਜਾਂਦੀ ਇੱਕ ਜਦੋਂ ਗੇੜਾ ਜਾਂਦਾ ਪਰਾਂ ਨੂੰ?
ਉਹ ਹੁਣ ਤਾਂ ਲੰਮਾ ਪਲਾਟ ਇਹਦਾ ਪਤਾ ਨਹੀਂ, ਵੈਸੇ ਕਿੱਲੇ 'ਚ 40 ਕਿੱਲੋ ਕਣਕ ਤੇ 50 ਕਿੱਲੋ ਡਾਈ ਪੈਂਦੀ ਹੈ।
ਹਾਂ, ਓਕੇ।
ਹਾਂਜੀ,
ਬਾਅਦ ਚ ਪਾਣੀ ਹੁਣ ਕਿੰਨੇ ਚਿਰ ਬਾਅਦ ਲਾਓਗੇ?
ਇਹਨੂੰ ਲਾਵਾਂਗੇ 20 ਤੋਂ 25 ਦਿਨ ਤੱਕ, 25 ਦਿਨਾਂ ਤੋਂ ਬਾਅਦ।
ਕਣਕ ਨੂੰ ਪਾਣੀ 25 ਦਿਨਾਂ ਬਾਅਦ ਲਾਉਣਾ ਹੁਣ?
ਹਾਂ, ਹੁਣ ਬੀਜਣ ਤੋਂ।
ਓਕੇ।
ਹਾਂ,
ਇੱਦਾਂ ਮੁੜਦਾ ਟਰੈਕਟਰ ਮਿੱਤਰੋ। ਵਿਚਾਰਾ ਵੀਰ ਕਦੋਂ ਦਾ ਦਿਆ ਖਪਣਾ ਸੀ ਤੇ ਹੱਸਣ ਡਏ। ਲੈ ਲੈ ਵੀ ਭੱਜ ਗਏ। ਉਹ ਕਿੱਥੇ ਚੱਲਿਆ ਵਾ? ਅੱਛਾ, ਔਖਾ ਕੰਮ ਵੈਸੇ ਤੇ, ਮਿਹਨਤ ਵਾਲਾ ਕੰਮ ਆ। ਹਾਂ, ਉਹ ਚਾਹ ਆ ਗਈ ਏ। ਚਲੋ ਚਾਹ ਪੀਏ ਜੀ। ਨਹੀਂ ਨਹੀਂ, ਇਹਦੀ ਕੀ ਲੋੜ ਸੀ, ਇਹਦੀ ਕੀ ਲੋੜ ਸੀ, ਪਾਣੀ ਦੀ ਕੀ ਲੋੜ ਸੀ?
ਆਹ
ਹੋਰ ਕਿਤੇ ਨਾ ਵਾੜਦੀ ਪਾਣੀ।
ਆਂਦਾ ਪਾਣੀ ਇਸ ਤਰ੍ਹਾਂ ਪੀਣਾ ਪੈਣਾ। ਉਹ ਦੇਖ ਪੀ ਮੇਰੇ
ਨਾਲ ਸਪੈਸ਼ਲ ਜਲੇਬ ਕਢਾ ਕੇ ਲਿਆਂਦੇ।
ਉਹ ਬੱਲੇ, ਆਹ ਕਿੱਥੋਂ ਕਰਦਾ ਏਡਾ ਤਗੜਾ ਕੰਮ?
ਬੱਲੇ, ਜਲੇਬ ਆ ਗਏ ਜੀ ਮਿੱਤਰੋ, ਜਲੇਬ ਜਲੇਬ ਆ ਗਏ, ਜਲੇਬ।
ਆਹ ਨਿਆਰਾ ਬੰਨਤਾ ਹੀ।
ਹੋਰ ਉਹਨਾਂ ਨਹੀਂ ਦੱਸਿਆ ਮਾਮਾ, ਤੂੰ ਭਰਾ ਆਪਣਾ, ਇਹ ਭਰਾ ਹੀ ਆਪਣਾ ਅੱਜ
ਮੈਂ ਕਿਹਾ ਚਾਹ ਹੋਊਗੀ ਫੇਰ ਹੀ ਦੱਸਣਾ ਵਾ, ਪਹਿਲਾਂ ਖਾ ਜਾਣਾ ਇਹ।
ਆਹ ਕੰਮ ਗੁਰੂਆ ਬੜਾ ਵਧੀਆ ਕੀਤਾ ਈ।
ਜਲੇਬ ਆ ਗਏ ਮਿੱਤਰੋ।
ਦਿਲ ਹੀ ਜਿੱਤ ਲਿਆ ਮੁੰਡੇ ਨੇ। ਚਾਹ ਨਾਲ ਜਲੇਬੀ
ਹੈ ਵੀ ਗਰਮ ਹੋਏ।
ਹੈ ਵੀ ਗਰਮ ਗਰਮ ਆ।
ਸਪੈਸ਼ਲ ਕਢਾ ਕੇ
ਅੱਛਾ, ਕਿੱਥੋਂ
ਹਾਂ,
ਲਿਆਂਦਾ, ਭਾਵੇਂ
ਕਢਾ ਕੇ ਲਿਆਇਆ ਵਾਂ?
ਸਪੈਸ਼ਲ ਸਪੈਸ਼ਲ।
ਧੁੱਪੇ ਰੱਖ ਕੇ ਕੀਤੇ ਨਾ।
ਧੁੱਪੇ ਟੰਗ ਤੇ ਨੇ ਗਰਮ ਇੱਥੇ।
ਕੀ ਹੈ, ਕੀ ਹੈ? ਜਲੇਬੀ ਆ, ਜਲੇਬੀ ਆ।
ਭੁਜਿਆ ਪਿਆ ਸੀ।
ਉਹ ਵੀ ਚਾਹ ਚੂਹ ਪੀ ਕੇ ਹੋ ਗਏ ਵਿਹਲੇ ਤੇ ਉਹ ਵੀਰ ਹਜੇ ਵੀ ਪੈਕਟ ਨਹੀਂ ਛੱਡਣ ਦਿਆ।
ਚੱਲੀਏ ਫਿਰ।
ਚੱਲੀਏ?
ਵੀਰ ਹੁਣੀ ਆਏ
ਚਲੋ ਠੀਕ ਆ ਲਵ, ਬਹੁਤ ਵਧੀਆ
ਦੂਰੋਂ ਹੈ ਨਾ।
ਆਹ ਦਾ ਬਲੌਗ
ਲੱਗਾ ਸਾਨੂੰ ਤੁਹਾਨੂੰ ਮਿਲ ਕੇ ਤੇ ਚੰਗਾ ਜੀ, ਸਤਿ ਸ੍ਰੀ ਅਕਾਲ।
ਬਲੌਗ ਬਣਾਉਣ ਆਏ ਤੇ ਚੱਲੇ ਜੇ।
ਹਾਂਜੀ ਭਾਜੀ।
ਬਲੌਗ
ਇਹ ਬਲੌਗ ਬਣਾਉਣੀ ਆਏ, ਵੈਸੇ ਕੰਮ ਧੰਦਾ ਤਾਂ ਨਹੀਂ ਕਰਾਉਣ ਆਏ।
ਤੇ ਮੰਮਾ ਹੈਲਪ ਤੇ ਕਰਾਈ ਨਹੀਂ ਕੋਈ।
ਹੈਲਪਰ
ਕੰਮ ਕਰਾਇਆ ਨਹੀਂ, ਵੀਡੀਓ ਪ੍ਰੂਫ ਹੈਗੇ ਸਾਡੇ ਕੋਲ ਵੀਰ।
ਪੁੱਤ ਵੀਡੀਓ ਪ੍ਰੂਫ ਆ।
ਤੋ ਵੀਡੀਓ ਬਣਾਉਣ ਵਾਸਤੇ ਤੂੰ ਆਪਣੇ ਮਤਲਬ ਨੂੰ ਵੀਡੀਓ ਬਣਾਈ ਆ ਉਹਦੇ, ਚਾਹੇ ਵੀਡੀਓ ਤੋਂ ਬਗੈਰ ਤੁਸੀਂ ਕੰਮ ਕੀਤਾ ਫਿਰ।
50 ਕਿਲੋ ਦੀ ਬੋਰੀ ਚੁੱਕੀ ਮੈਂ।
ਆਪਣੇ ਮਤਲਬ ਨੂੰ ਭਾਜੀ ਵੇਖ, ਮੇਰੀ ਗੱਲ ਸੁਣ, ਜਾ ਯਾਰ ਚੁੱਕ ਯਾਰ, ਵਾਪਸ ਵਾਪਸ
ਯਾਰ ਚੁੱਕ ਕੇ ਫੇਰ ਰੱਖ ਆਈਏ, ਰੱਖ ਆਈਏ ਯਾਰ, ਕਿਹੜੀਆਂ ਲਿਆਂਦੀਆਂ
ਹੁਣ ਵੀਡੀਓ ਬਣਾਉਣ ਦਾ ਕਰਕੇ ਤੁਸੀਂ ਫੇਰ ਬਣਾਉਂਦਾ ਏ।
ਰੱਖ, ਵਾਪਸ ਰੱਖ ਆਓ, ਵਾਪਸ ਰੱਖ ਆਓ।
ਯਾਰ। ਯਾਰ
ਵੀਡੀਓ ਬੰਦ ਕਰਕੇ ਫੇਰ ਕਰਿਆ ਕੰਮ।
ਨਹੀਂ ਨਹੀਂ, ਵੀਡੀਓ ਨਹੀਂ ਬੰਦ ਹੋਣੀ।
ਫੇਰ ਦੱਸੋ ਇਹ ਤਾਂ ਐ ਹੀ ਰਹੂਗੀ।
ਨਹੀਂ ਰੇ, ਇਹ ਤੇ ਇਸ ਤਰ੍ਹਾਂ ਹੀ ਰਹੂਗੀ।
ਚੱਲ ਚਲਾ ਫਿਰ ਮੋਟਰ।
ਨਿਸ਼ਾਨ ਸਿਆਂ, ਨਿਸ਼ਾਨ ਸਿਆਂ, ਇਸ ਤਰ੍ਹਾਂ ਹੀ ਰਹੂਗੀ।
ਘੁਮਾ ਦੇ।
ਟਰੈਕਟਰ ਰਹਿ ਗਿਆ ਵਾਹਵਾ ਦੂਰ। ਤੇ ਆਹੀ ਆਪਣਾ ਵੀਰੋ ਅੱਜ ਦਾ ਵਲੌਗ। ਉਹ ਵੀ ਆਇਆ ਸੀ ਕੈਨੇਡਾ ਤੋਂ ਤੇ ਉਹਨੂੰ ਚੇਚਾ ਮਿਲਣ ਆਏ ਹਾਂ ਵੀ ਚੱਲ ਤੈਨੂੰ ਮਿਲਣ ਆਵਾਂਗੇ ਤੇ ਬਸ।
Bye bye. ਅੱਜ ਦਾ ਬਲੌਗ ਖਤਮ।
ਚੰਗਾ ਫਿਰ ਜੀ, ਸਤਿ ਸ੍ਰੀ ਅਕਾਲ। ਬਾਏ ਬਾਏ ਕਰ ਦੋ ਓਏ, ਬਾਏ ਬਾਏ ਕਰ ਦੋ।
ਬਾਏ ਬਾਏ ਵੀਰ ਜੀ।
ਓਕੇ ਜੀ, ਬਾਏ ਬਾਏ।
ਮੈਂ ਹੱਥ ਮਾਰਿਆ ਤੇ ਗੱਡੀ ਵਾਲੇ ਰੁਕ ਗਏ।
ਉਹ ਗੱਡੀ ਵਾਲੇ ਰੁਕ ਗਏ ਜੀ। ਇੱਕ ਤੇ ਤੁਸੀਂ ਹਰ ਵਾਰੀ ਲਾਸਟ ਤੇ ਤੁਸੀਂ ਆਹ ਕੰਮ ਕਰ ਦਿੰਦੇ ਜੀ। Okay bye.